ਚੱਕ ਲੋ, ਚੱਕ ਲੋ, ਕੁੱਕੜਾਂ ਵਾਂਗ ਹੋ ਗਈ ਲੜਾਈ ਸੂਟਾਂ ਦੀ।
ਸੌ ਰੁਪਏ ਸੂਟ,
ਲੈ ਜਾਓ ਜਿੰਨਾ ਮਰਜੀ, ਲੈ ਜਾਓ ਜਿੰਨਾ ਮਰਜੀ।
ਸੌ ਰੁਪਏ ਸੂਟ ਭਾਜੀ, ਸੌ ਰੁਪਏ,
ਸੌ ਸੌ ਰੁਪਏ ਸੂਟ। ਉਹ ਤੁਹਾਡਾ ਭਲਾ ਹੋਵੇ। ਆਹ ਦੇਖੋ, ਬਾਬੇ ਦੀ ਹੱਟੀ ਬੰਦ ਹੋਣ ਲੱਗੀ ਆ।
ਸੌ ਰੁਪਏ ਸੂਟ,
ਉਹ ਲੈ ਜਾਓ ਆ ਕੇ ਛੇਤੀ ਛੇਤੀ। ਸੌ ਸੌ ਰੁਪਏ ਸੂਟ ਮੁੜ ਕੇ ਨਹੀਂ ਮਿਲਣਾ।
ਸੌ ਰੁਪਏ ਸੂਟ।
ਸੌ ਰੁਪਏ ਸੂਟ, ਸੌ ਰੁਪਏ ਸੂਟ।
ਆਲੋ ਭਾਜੀ, ਵੱਡੇ ਭੈਣ ਭਰਾਵਾਂ ਲਈ ਵੱਡਾ ਤੋਹਫਾ, ਇੱਕ ਸੌ ਪਝੱਤਰ ਰੁਪਏ ਦਾ ਦੁਪੱਟਾ ਕਰਤਾ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਦੁਪੱਟਾ ਕਰਤਾ।
ਉਹ ਤੁਹਾਡਾ ਭਲਾ ਹੋਵੇ। ਦੋ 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 ਸੌ ਵਾਲੇ ਦੁਪੱਟੇ, ਪੰਜਾਹ ਰੁਪਏ ਦੁਪੱਟਾ, ਪੰਜਾਹ ਰੁਪਏ ਦੁਪੱਟਾ ਜੀ, ਪੰਜਾਹ ਰੁਪਏ ਦੁਪੱਟਾ।
ਆਹ ਦੇਖੋ ਪੰਜਾਹ ਰੁਪਏ ਦੁਪੱਟਾ, ਚੱਕੋ ਪੰਜਾਹ ਰੁਪਏ ਦੁਪੱਟਾ,
ਲੈ ਜਾਓ ਪੰਜਾਹ ਰੁਪਏ ਦੁਪੱਟਾ। ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਦਾ ਸੂਟ ਬਾਬੇ ਦੀ ਹੱਟੀ ਨੇ ਕਰਤਾ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਸੌ ਰੁਪਏ, ਆਹ ਲਓ ਸੌ ਰੁਪਏ।
ਉਹ ਲੈ ਜਾਓ ਸੌ ਸੌ ਰੁਪਏ ਸੂਟ, ਲੈ ਜਾਓ ਸੌ ਸੌ ਰੁਪਏ ਸੂਟ।
ਤੇਰਾਂ ਸੌ ਦਾ ਸੂਟ ਚਲਾਉਣ ਦੀ ਚੁੰਨੀ ਨਾਲ ਚਾਰ ਸੌ ਪੰਜਾਹ ਰੁਪਏ।
ਬਾਜ਼ਾਰ 'ਚ ਬੱਤੀ ਸੌ ਰੁਪਏ, ਬਾਬੇ ਦੀ ਹੱਟੀ ਦੇ ਸੱਤ ਸੌ ਦਾ ਸੂਟ। ਚੱਕੋ ਸੱਤ ਸੌ ਦਾ ਸੂਟ, ਉਹ ਲੈ ਜਾਓ ਸੱਤ ਸੌ ਦਾ ਸੂਟ।
ਤੁਸੀਂ ਲੈਣਾ ਵਿਆਹ ਸ਼ਾਦੀ ਲਈ ਲਹਿੰਗਾ, ਬਾਜ਼ਾਰ 'ਚ ਤੁਸੀਂ ਦਿੰਦੇ ਹੋ ਪੰਜ ਹਜ਼ਾਰ ਕਿਰਾਇਆ, ਛੇ ਹਜ਼ਾਰ ਕਿਰਾਇਆ, ਲਹਿੰਗਾ ਕਿੰਨੇ ਦਾ? ਦਸ ਹਜ਼ਾਰ ਦਾ, ਅੱਠ ਹਜ਼ਾਰ ਦਾ। ਅਸੀਂ ਦੇ ਰਹੇ ਹਾਂ ਫਾਇਦੇ ਨਾਲ ਛੇ ਸੌ ਰੁਪਏ ਲਹਿੰਗਾ। ਕੈਮਰਿਕ ਦਾ ਸੂਟ ਚੁੰਨੀ ਨਾਲ ਦੋ ਸੌ ਰੁਪਏ, ਚੱਕੋ ਦੋ ਸੌ ਰੁਪਏ, ਦੋ ਸੌ ਰੁਪਏ,
ਉਹ ਦੋ ਦੋ ਸੌ ਦਾ ਸੂਟ, ਦੋ ਦੋ ਸੌ ਦਾ ਸੂਟ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਸੂਟ।
ਚੱਕੋ ਦੋ ਸੌ ਰੁਪਏ, ਦੋ ਸੌ ਰੁਪਏ।
ਆ ਤੁਸੀਂ ਚੈੱਕ ਕਰ ਲਓ, ਵੱਡੇ ਵੱਡੇ ਸ਼ੋਰੂਮਾਂ ਤੇ ਡੰਮੀਆਂ ਤੇ ਲਾ ਕੇ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ। ਬਾਬੇ ਦੀ ਹੱਟੀ ਨੇ ਕਰਤਾ ਪੰਜ ਸੌ ਦਾ ਸੂਟ। ਲੈ ਜਾਓ ਪੰਜ ਸੌ ਦੇ ਵਿੱਚ। ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਵੱਡੇ ਫਾਇਦੇ ਹੋ ਰਹੇ ਆ।
ਕੱਢ ਪਿੱਛੇ
ਜਿਹੜੇ ਬਾਜ਼ਾਰਾਂ 'ਚ ਅੱਠ ਅੱਠ ਸੌ ਦਾ ਇੱਕ ਸੂਟ, ਬਾਬੇ ਦੀ ਹੱਟੀ ਤੇ ਸਾਢੇ ਛੇ ਸੌ ਦੇ ਦੋ ਕਰਤੇ ਆ।
ਡਾਇਮੰਡ ਵਾਲੇ ਸੂਟ ਆ ਗਏ, ਡਾਇਮੰਡ ਵਾਲੇ ਸੂਟ ਨਾਲ ਹਾਰ ਪਾਉਣ ਦੀ ਲੋੜ ਹੀ ਨਹੀਂ, ਸਾਢੇ ਚਾਰ ਸੌ ਚ ਸੂਟ ਲੈ ਜਾਓ। ਆਹ ਲਓ ਜੀ ਤਿੰਨ ਸੌ ਰੁਪਏ।
ਦੇਖੋ ਜੀ, ਆਈਸਕ੍ਰੀਮ ਸ਼ੇਡ ਹਜ਼ਾਰ ਹਜ਼ਾਰ ਦਾ ਸੂਟ ਤਿੰਨ ਸੌ। ਤੇ ਤੁਸੀਂ ਕਿੱਥੋਂ ਆਏ ਹੋ? ਕਪੂਰਥਲਾ ਤੋਂ। ਕਿੱਦਾਂ ਲੱਗਾ ਜੋ ਵੀਡੀਓ 'ਚ ਰੇਟ ਬੋਲਦੇ ਸੂਟ ਦੇ ਰਹੇ ਹੋ, ਸੌ ਸੌ ਰੁਪਏ ਦਾ ਮਿਲ ਗਿਆ ਤੁਹਾਨੂੰ? ਜੋ ਰੇਟ ਵੀਡੀਓ ਦੇ ਵਿੱਚ ਕਿਹਾ ਉਹ ਮਿਲ ਰਹੇ ਆ?
ਹਾਂਜੀ ਹਾਂਜੀ, ਮਿਲਦਾ।
ਸਾਰਾ ਕੱਪੜਾ ਮਿਲ ਗਿਆ ਜੋ ਕਿਹਾ ਸੀ?
ਮਿਲ ਗਿਆ ਜੀ, ਮਿਲ ਗਿਆ।
ਫਾਇਦੇ ਹੋ ਰਹੇ ਆ। ਬਾਬਾ ਜੀ ਕਹਿੰਦੇ ਪੰਦਰਾਂ ਮਈ ਨੂੰ ਦੁਕਾਨ ਬੰਦ ਕਰ ਦੇਣੀ ਆ, ਲੋਕੀ ਬੜੇ ਪਰੇਸ਼ਾਨ, ਕਹਿੰਦੇ ਬੰਦ ਨਹੀਂ ਹੋਣ ਦੇਣੀ। ਕੀ ਕਹਿਣਾ ਚਾਹੋ?
ਦੁਕਾਨ ਨਹੀਂ ਬੰਦ ਹੁੰਦੀ, ਦੁਕਾਨ ਨਹੀਂ ਬੰਦ, ਲੋਕਾਂ ਦੀਆਂ ਬੋਲਤੀਆਂ ਬੰਦ ਹੋ ਜਾਣੀਆਂ, ਦੁਕਾਨਦਾਰਾਂ ਦੀਆਂ ਦੁਕਾਨ।
ਆਪਾਂ ਰੇਟਾਂ ਦੇ ਪਰਦੇ ਖੋਲਤੇ ਆ, ਆਪਾਂ ਕਮਾਉਣਾ ਨਹੀਂ, ਕਮਾਣ ਕਿਸੇ ਨੂੰ ਦੇਣਾ ਨਹੀਂ।
ਬੀਬੀ ਕਿੱਥੋਂ ਆਏ ਹੋ?
ਹੁਸ਼ਿਆਰਪੁਰ ਤੋਂ।
ਬਾਪੂ ਜੀ ਕਿੱਥੋਂ ਆਏ ਹੋ?
ਸਮਰਾਲੇ ਤੋਂ।
ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ ਆ?
ਨਹੀਂ ਜੀ, ਨਹੀਂ ਜੀ, ਨਹੀਂ ਬੰਦ ਹੋਣੀ ਚਾਹੀਦੀ। ਸੂਟ ਪਾ ਕੇ ਆਇਆ ਕਰਾਂਗੇ ਬਾਬੇ ਦੀ ਹੱਟੀ ਤੇ।
ਹੋਲਸੇਲਰ ਤੰਗ ਕਰਦੇ ਸਾਨੂੰ, ਅਸੀਂ ਕੰਮ ਕਰਦੇ ਆ, ਸਾਨੂੰ ਕੰਮ ਨਹੀਂ ਕਰਨ ਦਿੰਦੇ। ਅਸੀਂ ਕਈ ਕੰਮ ਹੀ ਬੰਦ ਕਰ ਦਿੰਦੇ ਆ, ਜਾਂਦੀ ਕਿ ਲੱਖਾਂ ਦਾ ਕਰੋੜਾਂ ਦਾ ਲੋਕਾਂ ਦਾ ਫਾਇਦਾ ਕਰ ਦਿੰਦੇ।
ਸੌ ਸੌ ਰੁਪਏ ਦੇ ਸੂਟ ਮਿਲ ਗਏ ਜੀ ਤੁਹਾਨੂੰ?
ਹਾਂਜੀ ਹਾਂਜੀ, ਮਿਲ ਗਏ।
ਮਿਲ ਗਏ ਜੀ?
ਹਾਂਜੀ ਹਾਂਜੀ।
ਚਲੋ ਜੀ, ਬਾਬੇ ਦੀ ਹੱਟੀ ਤੇ ਅੱਜ ਵੀ ਮੇਲੇ ਲੱਗੇ ਆ। ਪੂਰੇ ਪੰਜਾਬ ਨਾਲੋਂ ਸਸਤਾ ਕੱਪੜਾ ਸੂਟਾਂ ਦੇ ਰੇਟਾਂ 'ਚ ਵੱਡੇ ਵੱਡੇ ਹੋਲਸੇਲਰਾਂ ਦੀ ਫੱਟੀ ਪੋਚਦੀ ਆ। ਅੱਜ ਫਾਇਦੇ ਕਰਨੇ ਦੇਖੋ ਗੱਫੇ।
ਫਾਇਦਾ ਸੌ ਰੁਪਏ ਸੂਟ ਹੈ। ਆਹ ਦੇਖੋ ਫਾਇਦੇ,
ਪਹਿਲਾਂ ਹੀ ਸੌ ਰੁਪਏ ਸੂਟ ਕਰਤਾ।
ਪਹਿਲਾ ਹੀ ਫਾਇਦਾ ਸੌ ਰੁਪਏ ਸੂਟ,
ਆਹ ਦੇਖੋ ਜੀ, ਜਿਹੜੇ ਬਾਜ਼ਾਰ ਜਿਹੜੇ ਬਾਜ਼ਾਰ 'ਚ ਪੰਜ ਪੰਜ ਸੌ ਦੇ ਆ, ਆਹ ਦੇਖੋ ਸੌ ਸੌ ਰੁਪਏ ਦੇ ਵਿੱਚ ਸੂਟ ਕਰ ਦਿੱਤੇ ਹੈਗੇ ਆ।
ਸੌ ਰੁਪਏ ਸੂਟ, ਸੌ ਰੁਪਏ ਸੂਟ, ਸੌ ਰੁਪਏ ਸੂਟ,
ਚੱਕ ਲੋ ਚੱਕ ਲੋ, ਕੁੱਕੜਾਂ ਵਾਂਗ ਹੋ ਗਈ ਲੜਾਈ ਸੂਟਾਂ ਦੀ।
ਸੌ ਰੁਪਏ ਸੂਟ,
ਲੈ ਜਾਓ ਜਿੰਨਾ ਮਰਜੀ, ਲੈ ਜਾਓ ਜਿੰਨਾ ਮਰਜੀ, ਸੌ ਸੌ ਰੁਪਏ ਸੂਟ।
ਸੌ ਰੁਪਏ ਸੂਟ ਭਾਜੀ, ਸੌ ਰੁਪਏ,
ਉਹ ਤੁਹਾਡਾ ਭਲਾ ਹੋਵੇ। ਆਹ ਦੇਖੋ ਬਾਬੇ ਦੀ ਹੱਟੀ ਬੰਦ ਹੋਣ ਲੱਗੀ ਆ।
ਸੌ ਰੁਪਏ ਸੂਟ,
ਉਹ ਲੈ ਜਾਓ ਆ ਕੇ ਛੇਤੀ ਛੇਤੀ, ਸੌ ਸੌ ਰੁਪਏ ਸੂਟ ਮੁੜ ਕੇ ਨਹੀਂ ਮਿਲਣਾ।
ਸੌ ਰੁਪਏ ਸੂਟ।
ਸੌ ਰੁਪਏ ਸੂਟ, ਸੌ ਰੁਪਏ ਸੂਟ।
ਆਲੋ ਭਾਜੀ, ਵੱਡੇ ਭੈਣ ਭਰਾਵਾਂ ਲਈ ਵੱਡਾ ਤੋਹਫਾ, ਇੱਕ ਸੌ ਪਝੱਤਰ ਰੁਪਏ ਦਾ ਦੁਪੱਟਾ ਕਰਦਾ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ ਦੁਪੱਟਾ ਕਰਦਾ।
ਉਹ ਤੁਹਾਡਾ ਭਲਾ ਹੋਵੇ। ਦੋ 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 ਸੌ ਵਾਲੇ ਦੁਪੱਟੇ, ਪੰਜਾਹ ਰੁਪਏ ਦੁਪੱਟਾ, ਪੰਜਾਹ ਰੁਪਏ ਦੁਪੱਟਾ ਜੀ, ਪੰਜਾਹ ਰੁਪਏ ਦੁਪੱਟਾ।
ਆਹ ਦੇਖੋ ਪੰਜਾਹ ਰੁਪਏ ਦੁਪੱਟਾ, ਚੱਕੋ ਪੰਜਾਹ ਰੁਪਏ ਦੁਪੱਟਾ।
ਲੈ ਜਾਓ ਪੰਜਾਹ ਰੁਪਏ ਦੁਪੱਟਾ, ਪੰਜਾਹ ਪੰਜਾਹ ਰੁਪਏ ਦੁਪੱਟੇ ਕਰਤੇ ਜੀ, ਪੰਜਾਹ ਪੰਜਾਹ ਰੁਪਏ ਦੁਪੱਟੇ।
ਆਹ ਲਓ ਜੀ, ਚੱਕੋ ਪੰਜਾਹ ਰੁਪਏ,
ਚੱਕੋ ਚੱਕੋ ਚੱਕੋ, ਦੋ ਦੋ ਸੌ ਵਾਲਾ ਦੁਪੱਟਾ ਲੈ ਜਾਓ ਪੰਜਾਹ ਰੁਪਏ, ਪੰਜਾਹ ਰੁਪਏ। ਚੱਕੋ ਪੰਜਾਹ ਪੰਜਾਹ ਰੁਪਏ ਦੁਪੱਟੇ ਕਰਤੇ।
ਸੌ ਰੁਪਏ ਸੂਟ ਸਾਰੇ ਭੈਣ ਭਰਾਵਾਂ ਨੂੰ ਮਿਲ ਰਿਹਾ ਭਾਜੀ, ਦੇ ਰਹੇ ਆ, ਦੁਕਾਨ ਬੰਦ ਕਰ ਰਹੇ ਆ।
ਹਾਂਜੀ
ਉਹ ਭੈਣ ਜੀ ਜਿੰਨੇ ਮਰਜ਼ੀ ਲਓ। ਆਹ ਚੱਕੋ ਸੌ ਰੁਪਏ, ਆਹ ਲਓ
ਦੇਖੋ ਜੀ, ਇਹ ਪੂਰੇ ਇੰਡੀਆ ਦਾ ਸਭ ਤੋਂ ਵੱਡਾ ਧਮਾਕਾ ਆ। ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ ਦਾ ਸੂਟ ਬਾਬੇ ਦੀ ਹੱਟੀ ਨੇ ਕਰਤਾ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਸੌ ਰੁਪਏ, ਆਹ ਲਓ ਸੌ ਰੁਪਏ,
ਉਹ ਲੈ ਜਾਓ ਸੌ ਸੌ ਰੁਪਏ ਸੂਟ, ਲੈ ਜਾਓ ਸੌ ਸੌ ਰੁਪਏ ਸੂਟ। ਮਤਲਬ ਸੂਟਾਂ ਦੇ ਪਟਾਕੇ ਪਾਤੇ ਆ। ਇਹਨੂੰ ਕਹਿੰਦੇ ਆ ਬਾਬੇ ਦੀ ਹੱਟੀ ਪੰਦਰਾਂ ਮਈ ਨੂੰ ਬੰਦ ਹੋ ਜਾਣੀ ਆ। ਸ਼ਨੀਵਾਰ ਐਤਵਾਰ ਆ ਜਾਓ ਜੇ ਜਾਰੇ ਫਾਇਦੇ ਲੈਣੇ ਆ।
ਆਹ ਲਓ ਸੌ ਰੁਪਏ,
ਚੱਕੋ ਸੌ ਰੁਪਏ, ਚੱਕੋ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ, ਲੈ ਜਾਓ ਸੌ ਸੌ ਰੁਪਏ। ਓਏ ਕਾਕਾ
ਆਹ ਲਓ ਤੇਰਾਂ ਸੌ ਦਾ ਸੂਟ। ਕਿੰਨੇ ਦਾ ਸੂਟ? ਸਿਲਕ ਦਾ ਤੇਰਾਂ ਸੌ ਦਾ ਸੂਟ ਚਲੌਣ ਦੀ ਚੁੰਨੀ ਨਾਲ ਚਾਰ ਸੌ ਪੰਜਾਹ ਰੁਪਏ।
ਲਓ, ਆਹ ਦੇਖੋ ਬਈ, ਅੱਜ ਦੁਕਾਨ ਲਟਾ ਲੈਣੀ ਆ, ਉਹ ਦੁਕਾਨ ਲਟਾ ਲੈਣੀ ਆ।
ਚੱਕੋ ਚਾਰ ਸੌ ਪੰਜਾਹ ਰੁਪਏ, ਲੈ ਜਾਓ ਚਾਰ ਸੌ ਪੰਜਾਹ ਰੁਪਏ,
ਲੈ ਜਾਓ ਲੈ ਜਾਓ ਜਿੰਨਾ ਮਰਜ਼ੀ ਕੱਪੜਾ, ਸਿਰਫ ਚਾਰ ਸੌ ਪੰਜਾਹ ਰੁਪਏ।
ਲੈ ਜਾਓ ਚਾਰ ਸੌ ਪੰਜਾਹ ਰੁਪਏ,
ਜਿਹੜਾ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਦਾ ਬਾਜ਼ਾਰ 'ਚ ਬਾਬੇ ਦੀ ਹੱਟੀ ਨੇ ਚਾਰ ਸੌ ਪੰਜਾਹ ਕਰਤਾ।
ਚਾਰ ਸੌ ਪੰਜਾਹ ਰੁਪਏ ਲੈ ਜਾਓ, ਲੈ ਜਾਓ ਚਾਰ ਸੌ ਪੰਜਾਹ ਰੁਪਏ, ਲੈ ਜਾਓ ਕੱਪੜਾ।
ਲੈ ਜਾਓ ਚਾਰ ਸੌ ਪੰਜਾਹ ਰੁਪਏ ਦਾ ਸੂਟ, ਚਾਰ ਸੌ ਪੰਜਾਹ ਰੁਪਏ ਦਾ।
ਆ ਲਓ ਬੱਤੀ ਸੌ ਦਾ ਸੂਟ, ਬੱਤੀ ਸੌ ਦਾ ਸੂਟ ਲੈ ਜਾਓ, ਬੱਤੀ ਸੌ ਦਾ ਸੂਟ ਸੱਤ ਸੌ ਰੁਪਏ,
ਲਓ ਬੱਤੀ ਸੌ ਦਾ ਸੂਟ ਸੱਤ ਸੌ ਰੁਪਏ ਚ ਕਰਤਾ।
ਸੱਤ ਸੌ ਰੁਪਏ ਲੈ ਜਾਓ, ਸੱਤ ਸੌ ਰੁਪਏ।
ਉਹ ਬੱਤੀ ਬੱਤੀ ਸੌ ਦੇ ਸੂਟ ਸੱਤ ਸੱਤ ਸੌ ਚ ਬਾਜ਼ਾਰ ਚ ਬੱਤੀ ਸੌ ਰੁਪਏ, ਬਾਬੇ ਦੀ ਹੱਟੀ ਦੇ ਸੱਤ ਸੌ ਦਾ ਸੂਟ। ਚੱਕੋ ਸੱਤ ਸੌ ਦਾ ਸੂਟ, ਉਹ ਲੈ ਜਾਓ ਸੱਤ ਸੌ ਦਾ ਸੂਟ।
ਤੇਰਾਂ ਸੌ ਦਾ ਸੂਟ ਬਰੋਕਰ ਦਾ ਦੁਪੱਟਾ ਜਿਹਨੇ ਲੈਣਾ ਲੈ ਜਾਓ ਸਾਢੇ ਚਾਰ ਸੌ ਰੁਪਏ,
ਲਓ ਕੋਈ ਚੌਦਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਖਾਨੇ ਖਾਲੀ ਕਰਤੇ ਆ, ਓਏ ਖਾਨੇ ਖਾਲੀ ਕਰਤੇ ਆ, ਖਾਨੇ ਖਾਲੀ ਕਰਤੇ ਆ।
ਸਾਢੇ ਚਾਰ ਸੌ ਰੁਪਏ, ਸਾਢੇ ਚਾਰ ਸੌ ਰੁਪਏ।
ਸਾਢੇ ਚਾਰ ਸੌ ਰਖਨੇ ਖਾਲੀ ਕਰਦੇ, ਰਖਨੇ ਖਾਲੀ ਕਰਤੇ, ਰਖਨੇ ਖਾਲੀ। ਲੈ ਜਾਓ ਚਾਰ ਸੌ ਪੰਜਾਹ, ਚਾਰ ਸੌ ਪੰਜਾਹ।
ਨੌ ਸੌ ਦੇ ਦੋ, ਇੱਕ ਪਾ ਦੂਜਾ ਧੋ, ਚੱਕੋ ਨੌ ਸੌ ਦੇ ਦੋ।
ਤੁਸੀਂ ਲੈਣਾ ਵਿਆਹ ਸ਼ਾਦੀ ਲਈ ਲਹਿੰਗਾ, ਬਾਜ਼ਾਰ 'ਚ ਤੁਸੀਂ ਦਿੰਦੇ ਹੋ ਪੰਜ ਹਜ਼ਾਰ ਕਿਰਾਇਆ, ਛੇ ਹਜ਼ਾਰ ਕਿਰਾਇਆ, ਲਹਿੰਗਾ ਕਿੰਨੇ ਦਾ? ਦਸ ਹਜ਼ਾਰ ਦਾ, ਅੱਠ ਹਜ਼ਾਰ ਦਾ। ਦੁਕਾਨਦਾਰ ਮੂੰਹੋਂ ਮੰਨਿਆ ਰੇਟ ਮੰਗਦਾ ਤੁਹਾਡੇ ਕੋਲੋਂ, ਕਿਉਂਕਿ ਤੁਹਾਡੇ ਫੰਕਸ਼ਨ ਹੈ, ਅਸੀਂ ਦੇ ਰਹੇ ਹਾਂ ਫਾਇਦੇ ਨਾਲ ਛੇ ਸੌ ਰੁਪਏ ਲਹਿੰਗਾ।
ਦੇਖੋ ਜੀ, ਕੋਈ ਕਹਿੰਦਾ ਦਸ ਹਜ਼ਾਰ, ਕੋਈ ਕਹਿੰਦਾ ਅੱਠ ਹਜ਼ਾਰ, ਬਾਬੇ ਦੀ ਹੱਟੀ ਦੇ ਛੇ ਸੌ ਰੁਪਏ ਦਾ ਲਹਿੰਗਾ।
ਆਹ ਦੇਖੋ ਲਹਿੰਗੇ ਪੂਰੇ ਮਹਿੰਗੇ, ਇੱਥੇ ਸਸਤੇ, ਛੇ ਸੌ ਰੁਪਏ ਲਹਿੰਗਾ। ਚੱਕੋ ਜੀ ਛੇ ਸੌ ਰੁਪਏ, ਛੇ ਸੌ ਰੁਪਏ, ਛੇ ਸੌ ਰੁਪਏ ਲਹਿੰਗਾ।
ਲਓ ਜੀ, ਹੁਣ ਲਹਿੰਗੇ ਨਹੀਂ ਰਹੇ ਮਹਿੰਗੇ, ਲਹਿੰਗੇ ਨਹੀਂ ਰਹੇ ਮਹਿੰਗੇ। ਛੇ ਛੇ ਸੌ ਰੁਪਏ ਦੇ ਵਿੱਚ ਪੰਜ ਪੰਜ ਸੱਤ ਹਜ਼ਾਰ ਵਾਲੇ।
ਆਹ ਦੇਖੋ, ਆਹ ਲੋ ਲਹਿੰਗੇ ਛੇ ਸੌ ਰੁਪਏ, ਛੇ ਸੌ ਰੁਪਏ, ਛੇ ਸੌ ਰੁਪਏ।
ਜੇ ਤੁਸੀਂ ਵੀ ਲੈਣਾ ਪੰਜਾਹ ਰੁਪਏ ਦਾ ਦੁਪੱਟਾ, ਸੌ ਦਾ ਸੂਟ, ਛੇ ਸੌ ਦਾ ਲਹਿੰਗਾ, ਸ਼ਨੀਵਾਰ ਐਤਵਾਰ ਯਾਦ ਰੱਖਿਓ, ਦੋ ਦਿਨ ਬਹੁਤ ਵੱਡੇ ਧਮਾਕੇ ਹੋਣੇ ਆ।
ਆਹ ਦੇਖੋ ਭਾਜੀ ਛੇ ਛੇ ਸੌ ਦੇ ਲਹਿੰਗੇ।
ਛੇ ਛੇ ਸੌ ਦੇ ਲਹਿੰਗੇ।
ਆਹ ਦੇਖੋ ਜੀ, ਆਹ ਲੋ ਜੀ, ਭੈਣ ਜੀ ਨੂੰ ਚਾਹੀਦਾ ਲਹਿੰਗਾ ਛੇ ਸੌ ਰੁਪਏ। ਇਤਿਹਾਸ ਬਣਾਤਾ ਭਾਜੀ, ਇਤਿਹਾਸ। ਨਾ ਕਰੀਏ ਲਹਿੰਗਾ ਪੰਜ ਹਜ਼ਾਰ ਤੋਂ ਘੱਟ ਕਿਸੇ ਨੇ ਦਿੱਤਾ, ਨਾ ਤਿੰਨ ਹਜ਼ਾਰ ਕਿਰਾਏ ਤੋਂ ਘੱਟ ਵਿਕਿਆ।
ਦੇਖੋ ਜੀ,
ਹੁਣ ਆਪਣਾ ਲੈ ਜਾਓ ਛੇ ਸੌ ਰੁਪਏ ਦਾ, ਛੇ ਸੌ ਰੁਪਏ ਦਾ।
ਦੇਖੋ, ਚੱਕੋ ਜੀ ਚੱਕੋ, ਛੇ ਸੌ ਦਾ ਲਹਿੰਗਾ ਲੈ ਜਾਓ, ਫੜੋ ਛੇ ਸੌ ਦਾ ਲਹਿੰਗਾ।
ਆਹ ਦੇਖੋ ਡਿਜ਼ਾਈਨਰ ਪਾਰਟੀ ਵੇਅਰ ਲਹਿੰਗੇ ਛੇ ਸੌ ਰੁਪਏ, ਛੇ ਸੌ ਰੁਪਏ, ਛੇ ਸੌ ਰੁਪਏ।
ਲੈ
ਆਹ ਬੀਬੀ ਨੇ ਦੇਖੋ ਛੇ ਲਹਿੰਗੇ ਲੈ ਲਏ, ਬਾਜ਼ਾਰੋਂ ਤੀਹ ਹਜ਼ਾਰ ਦੇ ਸੀ, ਇੱਥੇ ਤਿੰਨ ਹਜ਼ਾਰ ਦੇ ਲੈ ਲਏ। ਬੀਬੀ ਇੱਧਰ ਨੂੰ ਮੂੰਹ ਕਰੋ ਮਾੜਾ ਜਿਹਾ। ਆਹ ਦੇਖੋ, ਲੈ ਜਾਓ ਪੰਜ ਸੌ ਦਾ ਸੂਟ, ਹਜ਼ਾਰ ਦੇ ਚਾਰ,
ਦੇਖੋ ਜੀ, ਬਾਜ਼ਾਰ 'ਚ ਪੰਜ ਸੌ ਦਾ ਇੱਕ, ਹਜ਼ਾਰ ਦੇ ਚਾਰ, ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ।
ਭਰ ਲਓ ਝੋਲੇ, ਭਰ ਲਓ ਝੋਲੇ। ਦੇਖੋ
ਲਓ
ਹਜ਼ਾਰ ਦੇ ਚਾਰ ਸੂਟ, ਢਾਈ ਸੌ ਦਾ ਇੱਕ ਕਰਤਾ, ਚੱਕ ਲਓ ਜਿੰਨਾ ਮਰਜ਼ੀ ਕੱਪੜਾ। ਦੋ ਦੋ ਸੌ, ਦੋ ਦੋ ਸੌ, ਦੋ ਦੋ ਸੌ, ਦੋ ਦੋ ਸੌ, ਉਹ ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਦੋ ਸੌ ਰੁਪਏ, ਦੋ ਸੌ ਚੁੰਨੀ ਨਾਲ ਕੈਮਰਿਕ ਲੈ ਜਾਓ, ਚੁੰਨੀ ਨਾਲ ਲੱਗੀਆਂ ਜੀ, ਲੱਗੀਆਂ।
ਉਹ ਬਾਬੇ ਦੀ ਹੱਟੀ ਦੇ ਆਫਰਾਂ ਲੱਗ ਗਈਆਂ, ਦੁਕਾਨ ਕਰ ਦੇਣੀਆਂ ਬੰਦ।
ਲੈ ਜਾਓ ਦੋ ਸੌ ਰੁਪਏ,
ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਦੋ ਸੌ ਰੁਪਏ, ਚੱਕੋ ਦੋ ਸੌ ਰੁਪਏ। ਆ ਲਓ ਜੀ ਦੋ ਸੌ ਰੁਪਏ, ਆ ਲਓ ਫੜੋ, ਲੈ ਜਾਓ, ਕੋਈ ਗੱਲ ਨਹੀਂ, ਲੈ ਜਾਓ, ਦੁਕਾਨ ਬੰਦ ਕਰ ਰਹੇ ਆ, ਲੈ ਜਾਓ
ਉਹ ਕੋਈ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਲੈ ਜਾਓ ਦੋ ਦੋ ਸੌ।
ਦੋ ਸੌ ਰੁਪਏ। ਆ ਲੈ ਫੜ ਬੀਬੀ ਦੋ ਸੌ ਰੁਪਏ। ਆਹ ਦੇਖੋ ਭਾਜੀ, ਬਾਜ਼ਾਰ 'ਚ ਛੇ ਹਜ਼ਾਰ ਪੈਂਹਠ ਸੌ ਦਾ ਸੂਟ, ਬਾਬੇ ਨੇ ਜੀ ਨੇ ਲੈਣਾ, ਲੈ ਜਾਓ ਪੰਜ ਸੌ ਰੁਪਏ।
ਦੇਖੋ ਜੀ, ਆ ਤੁਸੀਂ ਚੈੱਕ ਕਰ ਲਓ, ਵੱਡੇ ਵੱਡੇ ਸ਼ੋਰੂਮਾਂ ਤੇ ਡੰਮੀਆਂ ਤੇ ਲਾ ਕੇ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ, ਬਾਬੇ ਦੀ ਹੱਟੀ ਨੇ ਕਰਤਾ ਪੰਜ ਸੌ ਦਾ ਸੂਟ। ਲੈ ਜਾਓ ਪੰਜ ਸੌ ਦੇ ਵਿੱਚ, ਪੰਜ ਪੰਜ ਸੌ ਦੇ ਵਿੱਚ ਦੇ ਰਹੇ ਆ। ਉਧਰ ਹੋਰ ਆ ਗਿਆ ਕੱਪੜਾ, ਦੇਖੋ।
ਆਹ ਦੇਖੋ ਭਾਜੀ, ਨਾਲੋਂ ਨਾਲ ਥੈਲੇ, ਆਹ ਚੱਕੋ ਪੰਜ ਪੰਜ ਹਜ਼ਾਰ ਦਾ ਸੂਟ ਪੰਜ ਸੌ ਰੁਪਏ
ਉਹ ਤੁਹਾਡਾ ਭਲਾ। ਆ ਦੇਖੋ ਬਈ, ਪੰਜ ਪੰਜ ਸੌ ਦੇ ਵਿੱਚ ਕਰਤੇ, ਪੰਜ ਪੰਜ ਸੌ ਚ ਚੱਕੋ, ਪੰਜ ਪੰਜ ਸੌ ਚ, ਪੰਜ ਪੰਜ ਹਜ਼ਾਰ ਵਾਲਾ ਪੰਜ ਪੰਜ ਸੌ, ਪੰਜ ਪੰਜ ਸੌ ਲੈ ਜਾਓ, ਪੰਜ ਪੰਜ ਸੌ।
ਲੈ ਜਾਓ। ਆਹ ਦੇਖੋ ਪੰਜ ਸੌ ਰੁਪਏ, ਆਹ ਦੇਖੋ
ਆ ਦੇਖੋ ਹੈਵੀ ਚੀਜ਼ਾਂ, ਆ ਦੇਖੋ, ਕਿਸੇ ਨੇ ਨਹੀਂ ਦੇਣਾ ਪੰਜ ਸੌ ਦੇ ਵਿੱਚ, ਕੋਈ ਚਾਰ ਹਜ਼ਾਰ, ਕੋਈ ਪੰਜ ਹਜ਼ਾਰ, ਪਰ ਸਾਡੇ ਕੋਲ ਲੈ ਜਾਓ ਪੰਜ ਸੌ ਦਾ ਸੂਟ।
ਪੰਜ ਸੌ ਰੁਪਏ।
ਆ ਦੇਖੋ ਰੰਗ ਕਾਫੀ, ਡਿਜ਼ਾਈਨ ਕਾਫੀ, ਰੇਟ ਪੰਜ ਸੌ, ਚੱਕੋ ਪੰਜ ਸੌ। ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਵੱਡੇ ਫਾਇਦੇ ਹੋ ਰਹੇ ਆ।
ਹੱਟ ਪਿੱਛੇ ਬਈ।
ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਬਾਬੇ ਦੇ ਹੱਟੀ ਦਸ ਹਜ਼ਾਰ।
ਆਹ ਲੈ ਚੱਕੋ ਹਜ਼ਾਰ ਰੁਪਏ ਦਾ ਸੂਟ ਚਾਰ ਸੌ ਰੁਪਏ। ਆਹ ਸੂਟ ਤਾਂ
ਲਓ ਚੱਕ ਲਓ ਜਿੰਨਾ ਮਰਜ਼ੀ ਕੱਪੜਾ ਚੱਕੋ, ਹਜ਼ਾਰ ਹਜ਼ਾਰ ਵਾਲੇ ਚਾਰ ਸੌ, ਚਾਰ ਸੌ, ਚਾਰ ਸੌ।
ਚੱਕ ਲਓ ਚਾਰ ਸੌ ਰੁਪਏ।
ਲੈ ਜਾਓ ਚਾਰ ਸੌ ਰੁਪਏ, ਲੈ ਜਾਓ ਚਾਰ ਸੌ ਰੁਪਏ, ਲੈ ਜਾਓ, ਦੁਬਾਰਾ ਨਹੀਂ ਮਿਲਣੇ, ਲੈ ਜਾਓ ਚਾਰ ਸੌ ਰੁਪਏ।
ਉਹ ਬਾਬੇ ਨੇ ਖਾਨੇ ਖਾਲੀ ਕਰਦੇ, ਖਾਨੇ ਖਾਲੀ ਕਰਦੇ, ਲੈ ਜਾਓ ਕੱਪੜਾ।
ਆ ਚੱਕੋ ਚਾਰ ਸੌ ਰੁਪਏ। ਕਰੇਬ ਦੇ ਸੂਟ ਵੀ ਚਾਰ ਸੌ ਰੁਪਏ, ਸਿਲਕ ਦੇ ਸੂਟ ਵੀ ਚਾਰ ਸੌ ਰੁਪਏ, ਲੈ ਜਾਓ ਚਾਰ ਸੌ ਰੁਪਏ।
ਹਜ਼ਾਰ ਰੁਪਏ ਦੇ ਚਾਰ, ਹਜ਼ਾਰ ਚਾਰ ਸੌ, ਚਾਰ ਸੌ।
ਚੱਕੀ ਚੱਲੋ, ਲੈ ਜਾਓ। ਵੱਡਾ ਧਮਾਕਾ, ਵੱਡਾ ਫਾਇਦਾ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਪੰਦਰਾਂ ਤਰੀਕ ਦੁਕਾਨ ਬੰਦ,
ਉਹ ਜਿੰਦਰੀ ਬੁਟੀਕ ਦੇ ਵੀ ਆ ਗਏ, ਫੁੱਲਾਂ ਵਾਲੇ ਸੂਟ ਆ ਗਏ ਜਿੰਦਰੀ ਬੁਟੀਕ ਦੇ। ਬਾਬਾ ਜੀ ਬਾਜ਼ਾਰ ਚ ਅੱਠ ਸੌ ਰੇਟ ਕੀ ਇਹਦਾ?
ਦੋ ਸੌ ਰੁਪਏ।
ਚੱਕੋ ਫੁੱਲਾਂ ਵਾਲੇ ਸੂਟ ਦੋ ਦੋ ਸੌ, ਦੋ ਦੋ ਸੌ, ਦੋ ਦੋ ਸੌ, ਲੈ ਜਾਓ, ਲੈ ਜਾਓ।
ਆ ਲਓ ਭਾਜੀ ਕੈਟਲੋਗਾਂ, ਸੱਤ ਸੌ ਅੱਠ ਸੌ ਵਾਲੀ ਕੈਟਲੋਗ ਬਾਜ਼ਾਰ 'ਚ ਅੱਠ ਸੌ, ਬਾਬੇ ਦੀ ਹੱਟੀ ਦੇ ਛੇ ਸੌ ਪੰਜਾਹ ਦੇ ਦੋ, ਇੱਕ ਨਾਲ ਇੱਕ ਫ੍ਰੀ, ਛੇ ਸੌ ਪੰਜਾਹ ਦੇ ਦੋ।
ਦੇਖੋ ਜਿਹੜਾ ਅੱਠ ਸੌ ਦਾ ਇੱਕ ਇੱਥੇ ਸਾਢੇ ਛੇ ਸੌ ਦੇ ਦੋ, ਚੱਕੋ ਛੇ ਸੌ ਪੰਜਾਹ ਦੇ ਦੋ ਫੁੱਟ ਵਾਲੇ ਪੀਸ।
ਆ ਲਓ ਜੀ, ਆ ਲਓ ਜੀ, ਛੇ ਸੌ ਪੰਜਾਹ ਦੇ ਦੋ ਭਾਜੀ। ਆ ਲਓ ਚੱਕੋ ਛੇ ਸੌ ਪੰਜਾਹ ਦੇ ਦੋ, ਆ ਲਓ ਚੱਕੋ ਛੇ ਸੌ ਪੰਜਾਹ ਦੇ ਦੋ, ਆ ਲਓ ਭੈਣ ਜੀ ਛੇ ਸੌ ਪੰਜਾਹ ਦੇ ਦੋ। ਬੈਗਾਂ ਦੇ ਬੈਗ ਲੈ ਜਾਓ। ਆ ਲਓ ਜੀ ਕੈਟਲੋਗਾਂ, ਜਾਨ ਦੇ ਸੂਟ ਛੇ ਸੌ ਪੰਜਾਹ ਦੇ ਦੋ, ਛੇ ਸੌ ਪੰਜਾਹ ਦੇ ਦੋ,
ਦੇਖੋ ਜੀ ਜਿਹੜੇ ਬਾਜ਼ਾਰਾਂ 'ਚ ਅੱਠ ਅੱਠ ਸੌ ਦਾ ਸੂਟ ਬਾਬੇ ਦੀ ਹੱਟੀ ਤੇ ਸਾਢੇ ਛੇ ਸੌ ਦੇ ਦੋ, ਲੈ ਜਾਓ ਛੇ ਸੌ ਪੰਜਾਹ ਦੇ ਦੋ, ਛੇ ਸੌ ਪੰਜਾਹ ਦੇ ਦੋ, ਛੇ ਸੌ ਪੰਜਾਹ ਦੇ ਦੋ ਫੁੱਟ ਵਾਲੇ ਪੀਸ, ਬਟੀਕਾਂ ਵਾਲੇ ਪੀਸ, ਝੋਲੇ ਕਰਤੇ ਖਾਲੀ।
ਛੇ ਸੌ ਪੰਜਾਹ ਦੇ ਦੋ। ਵੱਡਾ ਧਮਾਕਾ। ਆ ਲਓ ਜੀ ਛੇ ਸੌ ਪੰਜਾਹ ਦੇ ਦੋ, ਛੇ ਸੌ ਪੰਜਾਹ ਦੇ ਦੋ।
ਜਿਹੜੇ ਬਾਜ਼ਾਰਾਂ 'ਚ ਅੱਠ ਅੱਠ ਸੌ ਦਾ ਇੱਕ ਸੂਟ ਬਾਬੇ ਦੀ ਹੱਟੀ ਤੇ ਸਾਢੇ ਛੇ ਸੌ ਦੇ ਦੋ ਕਰਤੇ ਆ।
ਆ ਲਓ ਭਾਜੀ ਪੰਦਰਾਂ ਸੌ ਦਾ ਸੂਟ, ਆ ਲਓ ਪੰਦਰਾਂ ਸੌ ਦਾ ਸੂਟ ਭਾਜੀ, ਕਾਨੀ ਖਾਨੇ ਖਾਲੀ ਕਰਤੇ ਆ, ਚੱਕੋ ਸਾਢੇ ਚਾਰ ਸੌ ਰੁਪਏ। ਆ ਲਓ ਜੀ ਸਾਢੇ ਚਾਰ ਸੌ ਰੁਪਏ।
ਚੱਕੋ ਜੀ ਸਾਢੇ ਚਾਰ ਸੌ ਦਾ ਸੂਟ ਲੈ ਜਾਓ, ਚਾਰ ਸੌ ਪੰਜਾਹ 'ਚ ਪੰਦਰਾਂ ਪੰਦਰਾਂ ਸੌ ਵਾਲੇ ਚਾਰ ਸੌ ਪੰਜਾਹ, ਚਾਰ ਸੌ ਪੰਜਾਹ ਕਰਤੇ ਜੀ, ਚਾਰ ਸੌ ਪੰਜਾਹ ਕਰਤੇ ਆ।
ਆਹ ਦੇਖੋ ਜੀ ਫੁੱਲ ਹੈਵੀ ਦੁਪੱਟੇ, ਆਹ ਦੇਖੋ ਚੀਜ਼ਾਂ ਜਾਲ ਦੇ ਨਾਲ, ਸਾਢੇ ਚਾਰ ਸੌ ਰੁਪਏ ਦਾ ਸੂਟ, ਸੁਪਰ ਡੂਪਰ ਹਿੱਟ
ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਕੋਈ ਹਜ਼ਾਰ ਨਹੀਂ, ਚਾਰ ਸੌ ਪੰਜਾਹ ਦਾ ਸੂਟ।
ਸੂਟ
ਚੱਕੋ ਚਾਰ ਸੌ ਪੰਜਾਹ ਦਾ ਸੂਟ, ਚੱਕੋ ਚਾਰ ਸੌ ਪੰਜਾਹ ਦਾ ਸੂਟ, ਲੈ ਜਾਓ ਚਾਰ ਸੌ ਪੰਜਾਹ ਦਾ ਸੂਟ। ਨਵਾਂ ਡਿਜ਼ਾਈਨ ਪੰਦਰਾਂ ਸੌ ਦਾ ਬਾਜ਼ਾਰ 'ਚ ਇੱਕ, ਬਾਬੇ ਦੀ ਹੱਟੀ ਦੇ ਸਾਢੇ ਚਾਰ ਸੌ ਦਾ ਇੱਕ, ਨੌ ਸੌ ਦੇ ਦੋ, ਨੌ ਸੌ ਦੇ ਦੋ, ਇੱਕ ਪਾ ਦੂਜਾ ਦੋ, ਚੱਕੋ ਨੌ ਸੌ।
ਭਾਜੀ। ਡਾਇਮੰਡ ਕੱਟ, ਡਾਇਮੰਡ ਵਾਲੇ ਸੂਟ ਆ ਗਏ, ਡਾਇਮੰਡ ਵਾਲੇ ਸੂਟ ਨਾਲ ਹਾਰ ਪਾਉਣ ਦੀ ਲੋੜ ਹੀ ਨਹੀਂ, ਸਾਢੇ ਚਾਰ ਸੌ ਦੇ ਸੂਟ ਲੈ ਜਾਓ। ਆ ਲਓ ਜੀ ਸਾਢੇ ਚਾਰ ਸੌ ਰੁਪਏ।
ਉਧਰੋਂ ਕੈਮਰਾ ਮਾਰ ਕੇ ਦਿਖਾ ਦਿਓ, ਕੋਨਾ ਕੋਨਾ ਭਰਿਆ ਪਿਆ ਆ। ਫੇਮਸ ਹੋ ਗਈ ਜਿੰਦਰੀ ਬੁਟੀਕ। ਸ਼ਨੀਵਾਰ ਐਤਵਾਰ ਦੋ ਦਿਨ ਵੱਡੇ ਮੇਲੇ, ਪੰਦਰਾਂ ਪੰਦਰਾਂ ਸੌ ਵਾਲੇ ਚਾਰ ਸੌ ਪੰਜਾਹ ਚ, ਪੰਜ ਪੰਜ ਹਜ਼ਾਰ ਵਾਲੇ ਪੰਜ ਸੌ ਚ, ਪੰਜ ਸੌ ਦਾ ਸੂਟ ਸੌ ਰੁਪਏ ਚ, ਦੋ ਸੌ ਦਾ ਦੁਪੱਟਾ ਪੰਜਾਹ ਰੁਪਏ ਚ, ਪੰਜ ਹਜ਼ਾਰ ਦਾ ਲਹਿੰਗਾ ਛੇ ਸੌ ਰੁਪਏ। ਲੈਣਾ ਤੇ ਆ ਜਾਓ ਸ਼ਨੀਵਾਰ ਐਤਵਾਰ।
ਆ ਲਓ ਵੱਡੀ ਲਾਟਰੀ, ਮਸਲੀਨ ਦਾ ਸੂਟ ਕਢਾਈ ਵਾਲਾ, ਚੁੰਨੀ ਕੋਟਨ ਦੀ ਨਾਲ, ਭੈਣਾਂ ਭਰਾਵਾਂ ਦੇ ਰਿਹਾ ਆ ਸਿਰਫ ਤਿੰਨ ਸੌ ਰੁਪਏ। ਆ ਲਓ ਜੀ ਤਿੰਨ ਸੌ ਰੁਪਏ।
ਦੇਖੋ ਜੀ ਆਈਸਕ੍ਰੀਮ ਸ਼ੇਡ ਹਜ਼ਾਰ ਹਜ਼ਾਰ ਦਾ ਸੂਟ ਤਿੰਨ ਸੌ, ਤਿੰਨ ਸੌ, ਤਿੰਨ ਸੌ, ਲੈ ਜਾਓ ਤਿੰਨ ਸੌ।
ਆ ਲਓ ਜੀ ਤਿੰਨ ਸੌ ਰੁਪਏ, ਤਿੰਨ ਸੌ ਰੁਪਏ, ਤਿੰਨ ਸੌ ਰੁਪਏ। ਓਏ ਹੋਏ ਹੋਏ ਹੋਏ, ਆ ਲੋ ਚੱਕੋ ਤਿੰਨ ਸੌ ਰੁਪਏ, ਲੈ ਜਾਓ ਤਿੰਨ ਸੌ ਰੁਪਏ। ਆ ਲੋ ਲੈ ਜਾਓ ਤਿੰਨ ਸੌ ਰੁਪਏ।
ਚੱਕੋ ਤਿੰਨ ਤਿੰਨ ਸੌ, ਤਿੰਨ ਤਿੰਨ ਸੌ, ਤਿੰਨ ਤਿੰਨ ਸੌ, ਲੈ ਜਾਓ ਲੈ ਜਾਓ। ਆ ਚੱਕੋ ਜੀ ਤਿੰਨ ਸੌ।
ਆ ਚੱਕੋ ਤਿੰਨ ਸੌ ਰੁਪਏ, ਲੈ ਜਾਓ ਤਿੰਨ ਸੌ ਰੁਪਏ।
ਚਲਾਓ ਬਈ, ਇੱਥੇ ਕਸਟਮਰ ਆਏ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ। ਤੁਸੀਂ ਕਿੱਥੋਂ ਆਏ ਹੋ?
ਕਪੂਰਥਲਾ ਤੋਂ।
ਕਪੂਰਥਲਾ ਤੋਂ। ਕਿੱਦਾਂ ਲੱਗਾ ਜੋ ਵੀਡੀਓ 'ਚ ਰੇਟ ਬੋਲਦੇ ਸੂਟ ਦੇ ਰਹੇ ਹੋ, ਸੌ ਸੌ ਰੁਪਏ ਦਾ ਮਿਲ ਗਿਆ ਤੁਹਾਨੂੰ?
ਹਾਂਜੀ।
ਜੋ ਰੇਟ ਵੀਡੀਓ ਦੇ ਵਿੱਚ ਕਿਹਾ ਉਹ ਮਿਲ ਰਹੇ ਆ?
ਹਾਂਜੀ ਹਾਂਜੀ, ਮਿਲਦਾ।
ਸਾਰਾ ਕੱਪੜਾ ਮਿਲ ਗਿਆ ਜੋ ਕਿਹਾ ਸੀ?
ਮਿਲ ਗਿਆ ਜੀ, ਮਿਲ ਗਿਆ।
ਫਾਇਦੇ ਹੋ ਰਹੇ ਆ। ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਥੇ ਲੋਕਲ ਹੀ ਆ ਜੀ।
ਤੁਸੀਂ ਕਿੱਥੋਂ ਆਏ ਹੋ?
ਖਡੂਰ ਸਾਹਿਬ ਤੋਂ ਭਾਜੀ।
ਖਡੂਰ ਸਾਹਿਬ ਤੋਂ। ਲਓ, ਇਹ ਖਡੂਰ ਸਾਹਿਬ ਤੋਂ ਆਏ ਹੋਏ ਆ। ਤੁਸੀਂ ਕਿੱਥੋਂ ਆਏ ਹੋ?
ਅੰਮ੍ਰਿਤਸਰ।
ਅੰਮ੍ਰਿਤਸਰ ਸਾਹਿਬ ਤੋਂ। ਤੁਸੀਂ ਜੀ?
ਅਸੀਂ ਕੈਂਟ ਤੋਂ।
ਕੈਂਟ ਤੋਂ। ਤੁਸੀਂ ਕਿੱਥੋਂ ਆਏ ਹੋ?
ਕੈਂਟ ਤੋਂ ਜੀ।
ਅੱਛਾ, ਬਾਬੇ ਦੀ ਹੱਟੀ ਨੇ ਖੁਸ਼ ਕਰਦੇ ਨਾ ਸੂਟਾਂ ਰੇਟ ਘੱਟ ਦੇ ਕੇ।
ਹਾਂਜੀ, ਬਹੁਤ ਜੀ ਬਹੁਤ।
ਆਹ ਦੇਖ ਲਓ ਬਾਈ ਜੀ, ਕਿੱਥੋਂ ਆਏ ਹੋ ਤੁਸੀਂ? ਬੜੇ ਚਿਰ ਤੋਂ ਮੈਂ ਦੇਖ ਰਿਹਾ ਵੀ ਬੈਠੇ ਹੋ, ਝੋਲੇ ਭਰੀ ਜਾਂਦੇ ਹੋ।
ਅਸੀਂ ਅਸੀਂ ਭਾਜੀ ਕੈਥਲ ਤੋਂ ਆਏ ਆ। ਅਸੀਂ ਵੀਡੀਓ ਦੇਖ ਕੇ ਆਏ।
ਹਰਿਆਣੇ ਤੋਂ?
ਹਾਂਜੀ, ਹਰਿਆਣੇ ਤੋਂ ਆਏ ਆ, ਕੈਥਲ ਦੇ ਨੇੜੇ ਆਪਣਾ ਡਿਸਟ੍ਰਿਕਟ ਕੈਥਲ ਆ ਆਪਣੀ। ਤੇ ਆਪਾਂ ਝੋਲੇ ਭਰ ਲਏ ਆ, ਉਹ ਪਏ ਆ ਝੋਲੇ ਆਪਣੇ ਭਰੇ।
ਹੂੰ
ਆਪਾਂ ਨੂੰ ਬਹੁਤ ਘੈਂਟ ਡੀਲ ਲੱਗੀ ਆ, ਕੱਪੜਾ ਬਹੁਤ ਸੋਹਣਾ।
ਅੱਛਾ, ਤੁਸੀਂ ਆਪਣੇ ਲਈ ਘਰ ਲਈ ਲਿਆ ਕਿ?
ਆਪਾਂ ਆਪਣੀ ਦੁਕਾਨ ਵਾਸਤੇ ਲਿਆ, ਮੈਨੂੰ ਦੁਕਾਨ ਵਾਸਤੇ ਬਹੁਤ ਵਧੀਆ ਰੇਟ ਮਿਲਿਆ।
ਤੇ ਇਹ ਦੱਸੋ ਵੀ ਜਿਹੜੇ ਕਸਟਮਰ ਹਜੇ ਘਰ ਬੈਠੇ, ਜਿਹੜੇ ਆਉਣਾ ਚਾਹੁੰਦੇ, ਉਹ ਉਹਨਾਂ ਦਾ ਕਿੱਦਾਂ?
ਉਹਨਾਂ ਨੂੰ ਵੀ ਰਿਕਵੈਸਟ ਆ ਵੀ ਜਲਦੀ ਜਲਦੀ ਆ ਜਾਓ, ਬੈਸਟ ਡੀਲਾਂ ਮਿਲ ਰਹੀਆਂ, ਇਦੋਂ ਉੱਪਰ ਕੁਝ ਨਹੀਂ ਮਿਲਣਾ ਤੁਹਾਨੂੰ।
ਬਾਬਾ ਜੀ ਕਹਿੰਦੇ ਪੰਦਰਾਂ ਮਈ ਨੂੰ ਦੁਕਾਨ ਬੰਦ ਕਰ ਦੇਣੀ ਆ, ਲੋਕੀ ਬੜੇ ਪਰੇਸ਼ਾਨ, ਕਹਿੰਦੇ ਬੰਦ ਨਹੀਂ ਹੋਣ ਦੇਣੀ। ਕੀ ਕਹਿਣਾ ਚਾਹੁੰਦੇ?
ਦੁਕਾਨ ਨਹੀਂ ਬੰਦ ਹੁੰਦੀ, ਦੁਕਾਨ ਨਹੀਂ ਬੰਦ, ਲੋਕਾਂ ਦੀਆਂ ਬੋਲਤੀਆਂ ਬੰਦ ਹੋ ਜਾਣੀਆਂ, ਦੁਕਾਨਦਾਰਾਂ ਦੀਆਂ ਦੁਕਾਨ ਨਹੀਂ ਬੰਦ ਹੁੰਦੀ।
ਇਹ ਨਵੀਂ ਗੱਲ ਸੁਣ ਲਈ, ਕਹਿੰਦੇ ਲੋਕਾਂ ਦੀਆਂ ਬੋਲਤੀਆਂ ਬੰਦ ਕਰਾਂਗੇ, ਬਾਬੇ ਦੀ ਹੱਟੀ ਨਹੀਂ ਬੰਦ ਹੋਣ ਦਿੰਦੇ।
ਭਾਜੀ ਆਪਾਂ ਕਰਦੇ ਹੀ ਸਿਰਫ ਫਾਇਦਾ ਪਏ ਆ। ਆ ਭੈਣ ਭਰਾਵਾਂ ਨੂੰ ਪੁੱਛੋ, ਸੌ ਸੌ ਰੁਪਏ ਸੂਟ, ਪੰਜਾਹ ਰੁਪਏ ਸੂਟ, ਪੰਜਾਹ ਰੁਪਏ ਦੁਪੱਟਾ। ਆਪਾਂ ਰੇਟਾਂ ਦੇ ਪਰਦੇ ਖੋਲਤੇ ਆ। ਆਪਾਂ ਕਮਾਉਣਾ ਨਹੀਂ, ਕਮਾਣ ਕਿਸੇ ਨੂੰ ਦੇਣਾ ਨਹੀਂ। ਕਰਨਾ ਕੀ ਹੈ? ਲੋਕਾਂ ਦਾ ਫਾਇਦਾ। ਕਿਉਂ ਬੀਬੀ, ਸਹੀ ਗੱਲ ਹੈ ਨਾ?
ਬੀਬੀ ਕਿੱਥੋਂ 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 ਆਏ ਹੋ?
ਠੀਕ ਹੈ, ਅਸੀਂ ਨਕੋਦਰ ਲੱਗ ਗਏ।
ਨਕੋਦਰ ਲੱਗ ਗਿਓ। ਸੌ ਰੁਪਏ ਦਾ ਸੂਟ ਮਿਲ ਗਿਆ, ਪੰਜਾਹ ਰੁਪਏ ਦੁਪੱਟਾ ਦੇਖ ਲਿਆ, ਲਹਿੰਗਾ ਛੇ ਸੌ ਦਾ ਦੇਖ ਲਿਆ।
ਹਾਂਜੀ, ਮਿਲ ਗਿਆ। ਹਾਂਜੀ, ਮਿਲ ਗਿਆ, ਦੇਖ ਲਿਆ।
ਜੋ ਵੀਡੀਓ 'ਚ ਕਹਿੰਦੇ ਆ ਦੇ ਰਹੇ ਆ, ਦੇ ਰਹੇ ਆ।
ਸਾਰਾ ਕੁਛ ਹੀ ਵਧੀਆ ਆ।
ਬੀਬੀ ਕਿੱਥੋਂ ਆਏ ਹੋ?
ਹੁਸ਼ਿਆਰਪੁਰ ਤੋਂ।
ਹਾਂਜੀ, ਹੁਸ਼ਿਆਰਪੁਰ ਤੋਂ ਆਏ ਹੋ।
ਹੁਸ਼ਿਆਰਪੁਰ ਤੋਂ।
ਕਿੱਦਾਂ ਲੱਗਾ?
ਹੁਸ਼ਿਆਰਪੁਰ।
ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ ਆ?
ਨਹੀਂ ਜੀ, ਨਹੀਂ ਜੀ, ਨਹੀਂ ਬੰਦ ਹੋਣੀ ਚਾਹੀਦੀ। ਸੂਟ ਪਾ ਕੇ ਆਇਆ ਕਰਾਂਗੇ ਬਾਬੇ ਦੀ ਹੱਟੀ ਤੇ।
ਬਾਬਾ ਜੀ ਇੱਕ ਮਿੰਟ ਇੱਧਰ ਆਓ।
ਹਾਂਜੀ,
ਦੇਖੋ ਡਾਂਗਾ ਮੇਰੇ ਵੀ ਨਾ ਪਵਾ ਰਹੇ ਹੋ, ਕੰਮ ਗਲਤ ਹੋ ਰਿਹਾ ਆ।
ਕੀ ਹੋਇਆ?
ਬੀਬੀਆਂ ਕਹਿੰਦੀਆਂ ਹੱਟੀ ਨਹੀਂ ਬੰਦ ਕਰਨ ਦੇਣੀ, ਜਾਂ ਕੀਤੀ ਤਾਂ ਫਿਰ ਕਹਿੰਦੇ ਦੂਜੇ ਭਾ ਦੇਖਾਂਗੇ। ਜਵਾਬ ਦਿਓ ਇਹਨਾਂ ਦੀ ਗੱਲ ਦਾ। ਕਹਿੰਦੇ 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 ਨਵੇਂ ਸੂਟ ਪਾ ਕੇ ਆਵਾਂਗੇ।
ਮੈਂ ਕੀ ਜਵਾਬ ਦੇਵਾਂ? ਉਹ ਹੋਲਸੇਲਰ ਤੰਗ ਕਰਦੇ ਸਾਨੂੰ, ਅਸੀਂ ਕੰਮ ਕਰਦੇ ਆ, ਸਾਨੂੰ ਕੰਮ ਨਹੀਂ ਕਰਨ ਦਿੰਦੇ। ਅਸੀਂ ਕਈ ਕੰਮ ਹੀ ਬੰਦ ਕਰ ਦਿੰਦੇ ਆ, ਜਾਂਦੀ ਕਿ ਲੱਖਾਂ ਦਾ ਕਰੋੜਾਂ ਦਾ ਲੋਕਾਂ ਦਾ ਫਾਇਦਾ ਕਰ ਦਿੰਦੇ ਆ।
ਆਹ ਫੌਜ ਜਿਹੜੀ ਮੋਹਰੇ ਖੜੀ ਹੋਲਸੇਲਰਾਂ ਮੋਹਰੇ, ਉਹ ਕਹਿੰਦੇ ਚੱਕ ਦਿਆਂਗੇ ਫੱਟੇ।
ਇਹ ਫੌਜ ਨੇ ਤਾਂ ਇਹ ਸੋਚਣਾ ਵੀ ਸਾਨੂੰ ਚੰਗਾ ਕਿਹੜਾ ਸੂਟ ਦੇ ਰਿਹਾ, ਮਾੜਾ ਕਿਹੜਾ ਦੇ ਰਿਹਾ, ਸਹੀ ਰੇਟ ਕਿਹੜਾ ਦੇ ਰਿਹਾ। ਇਹ ਤਾਂ ਇਹ ਡਿਸਾਈਡ ਕਰਨਗੇ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਕੰਮ ਕਰਨਾ।
ਤੁਸੀਂ ਕਿੱਥੋਂ ਆਏ ਹੋ ਜੀ?
ਜਲੰਧਰ ਕੈਂਟ ਤੋਂ।
ਜਲੰਧਰ ਕੈਂਟ ਤੋਂ। ਮਿਲ ਰਿਹਾ ਜੋ ਕੱਪੜਾ ਵੀਡੀਓ 'ਚ ਬੋਲ ਰਹੇ ਆ?
ਹਾਂਜੀ, ਫਿਲਹਾਲ ਆਏ ਆ, ਦੇਖ ਹੀ ਰਹੇ, ਹੁਣੇ ਆਏ ਆ।
ਕਿੱਥੋਂ ਆਏ ਹੋ ਜੀ?
ਇਹ ਸੰਸਾਰਪੁਰ ਤੋਂ।
ਸੰਸਾਰਪੁਰ ਤੋਂ। ਸੌ ਰੁਪਏ ਸੂਟ ਮਿਲ ਗਿਆ, ਪੰਜਾਹ ਰੁਪਏ ਦੁਪੱਟਾ ਮਿਲਿਆ, ਜੋ ਵੀਡੀਓ 'ਚ ਕਹਿੰਦੇ ਹੋ ਮਿਲ ਰਿਹਾ ਜੀ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਮਿਲ।
ਬਾਪੂ ਜੀ ਕਿੱਥੋਂ ਆਏ ਹੋ?
ਸਮਰਾਲੇ ਤੋਂ।
ਸਮਰਾਲੇ ਤੋਂ। ਅੱਛਾ, ਬੜੀ ਦੂਰੋਂ ਆਏ ਹੋ। ਜੋ ਵੀਡੀਓ 'ਚ ਬੋਲ ਰਹੇ ਦੇ ਰਹੇ ਆ?
ਆ ਸੇਮ ਸੇਮ।
ਸੌ ਸੌ ਰੁਪਏ ਦਾ ਸੂਟ ਮਿਲ ਗਿਆ ਜੀ?
ਹਾਂਜੀ ਹਾਂਜੀ, ਮਿਲ ਗਏ।
ਤੁਹਾਨੂੰ ਮਿਲ ਗਿਆ ਜੀ?
ਹਾਂਜੀ ਹਾਂਜੀ।
ਕਿੱਥੋਂ ਆਏ ਹੋ?
ਅਸੀਂ ਕਲਾਰਾ ਤੋਂ।
ਕਲਾਰਾਂ ਤੋਂ। ਤੁਸੀਂ ਕਿੱਥੋਂ ਆਏ ਹੋ?
ਅਸੀਂ ਨਕੋਦਰ ਤੋਂ।
ਨਕੋਦਰ। ਤੁਸੀਂ ਜੀ?
ਨਕੋਦਰ ਤੋਂ।
ਤੁਸੀਂ ਕਿੱਥੋਂ ਆਏ ਹੋ ਜੀ?
ਜਲੰਧਰੋਂ।
ਜਲੰਧਰ ਤੋਂ ਆਏ ਆ। ਮਤਲਬ ਜੋ ਕਹਿ ਰਹੇ ਵੀਡੀਓ ਦੇ ਰਹੇ ਆ ਇਹ।
ਹਾਂਜੀ।
ਸੋ ਦੇਖ ਲਓ, ਉਧਰ ਵੀ ਦੇਖੋ ਹੋਰ ਗਰੁੱਪ ਆ ਗਏ। ਬੀਬੀਆਂ ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੀਆਂ ਕਿਉਂਕਿ ਉਹਨਾਂ ਦੇ ਫਾਇਦੇ ਹੋ ਰਹੇ ਆ। ਤੁਸੀਂ ਵੀ ਪਹੁੰਚ ਜਾਓ, ਸ਼ਨੀਵਾਰ ਸਵੇਰੇ ਆ ਜਾਓ, ਕੱਲ ਨੂੰ ਐਤਵਾਰ ਆ। ਰਖਨੇ ਖਾਲੀ ਹੋ ਗਏ, ਪਿੱਛੇ ਦਿਖਾ ਦਿਓ, ਇੱਧਰ ਵੀ ਦਿਖਾ ਦਿਓ, ਰਖਨੇ ਖਾਲੀ ਹੋਏ ਨੇ, ਮੁੜ ਕੇ ਮਿਲਣਾ ਕੱਪੜਾ ਕੋਈ ਨਹੀਂ ਤੁਹਾਨੂੰ। ਛੇਤੀ ਪਹੁੰਚ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਸ। ਆ ਦੇਖੋ ਬਿੱਲ ਹੋਈ ਜਾਂਦੇ ਆ, ਇੱਧਰ ਕੱਪੜਾ ਵਿਕੀ ਜਾਂਦਾ, ਫਰੀ ਦੇ ਭਾਅ ਕੱਪੜਾ ਦੇ ਰਹੇ ਆ ਕਰਕੇ ਹੱਟੀ ਬੰਦ ਕਰ ਦੇਣੀ ਪੰਦਰਾਂ ਤੋਂ। ਆ ਜਾਓ ਛੇਤੀ, ਫਾਇਦੇ ਵੱਡੇ ਆ। ਨੰਬਰ ਸਕਰੀਨ ਤੇ ਫੋਨ ਕਰ ਲਓ ਜੇ ਕੋਈ ਜਾਣਕਾਰੀ ਲੈਣੀ ਹੋਈ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਕੜ, Saanjh Tv, ਜਮਸ਼ੇਰ ਖਾਸ।